ਪਟਿਆਲਾ ਯੂਨੀਵਰਸਿਟੀ ਦੇ ਬਾਹਰ ਇਹ ਨੌਜਵਾਨ ਦਿਨ ਦੇ ਵੇਲੇ ਤਾਂ ਚਾਹ ਦਾ ਕੰਮ ਕਰਦਾ, ਚਾਹ ਦੀ ਸਟਾਲ ਲਾਉਂਦਾ ਅਤੇ ਸ਼ਾਮ ਦੇ ਵੇਲੇ ਸਰਦੀਆਂ ਦਾ ਮੌਸਮ ਆ ਤਾਂ ਇਸ ਵੀਰ ਦੇ ਵੱਲੋਂ ਜਿਹੜਾ ਕਿ ਸੂਪ ਦਾ ਕੰਮ ਕੀਤਾ ਜਾਂਦਾ। ਇੱਥੇ ਵੀ ਆ ਜਾਂਦੇ ਆ ਦੋਸਤ ਕਦੇ ਝੇੜ ਝੂੜ ਤਾਂ ਨਹੀਂ ਕਰਦੇ, ਜਿਵੇਂ ਮਜ਼ਾਕ ਕਰਨ ਦੀ ਅਕਸਰ ਟੀਚਰ ਕਰਨ ਦੀ ਆਦਤ ਹੁੰਦੀ ਹੈ ਯਾਰਾਂ ਦੋਸਤਾਂ ਨੂੰ?
ਹਰ ਕੋਈ ਕਰਦਾ ਬਈ ਯਾਰ, ਪਰ ਆਪਾਂ ਸੁਣ ਲੈਂਦੇ ਹਾਂ ਕਿਉਂਕਿ ਆਪਣਾ ਪੇਸ਼ਾ ਅਤੇ ਕੰਮ ਇਹੀ ਆ ਬਈ ਅਤੇ ਆਪਣਾ ਰੁਜ਼ਗਾਰ ਵੀ ਇਹੀ ਆ। ਆਪਾਂ ਚਾਹ ਵਾਲੇ ਹਾਂ ਅਤੇ ਚਾਹ ਵੇਚ ਰਹੇ ਹਾਂ ਬਈ। ਸ਼ਰਮ ਦਾ ਕੱਪੜਾ ਤਾਂ ਮੈਂ ਪਾੜ ਕੇ ਪਿੰਡੇ ਗੇਰ ਆਇਆ ਸੀ ਜਦੋਂ ਮੈਂ ਕੰਮ ਸਟਾਰਟ ਕਰਿਆ ਸੀ। ਸਾਰਾ ਕੁਛ ਬਈ ਜ਼ਿੰਦਗੀ ਸੁਣਨ ਨੂੰ ਮਿਲਦਾ, ਬਸ ਕਦੇ ਡੋਲਿਓ ਨਾ। ਅਤੇ ਕੋਈ ਵੀ ਤੁਹਾਡੇ ਬਾਰੇ ਜਦੋਂ ਬੰਦੇ ਦੀ ਬਦਨਾਮੀ ਸਟਾਰਟ ਹੋ ਜਾਏ ਨਾ, ਸਮਝ ਲਓ ਤਰੱਕੀ ਸ਼ੁਰੂ ਆ। ਜਦ ਹੁਣ ਮੰਨ ਲਓ ਕੋਈ ਵੀ ਬੰਦਾ ਜਦੋਂ ਉਹਦੀ ਲੋਕ ਬਦਨਾਮੀ ਕਰਨ ਲੱਗ ਜਾਣ ਤਾਂ ਸਮਝ ਲਓ ਰੱਬ ਨੇ ਉਹਦੇ ਜ਼ਿੰਦਗੀ ਦੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰਤੇ। ਹੌਲੀ ਹੌਲੀ ਸਫ਼ਰ ਜਾਰੀ ਆ ਜ਼ਿੰਦਗੀ ਦਾ, ਦੱਬਦੇ ਨਹੀਂ ਪਰ ਉੱਠਾਂਗੇ ਜ਼ਰੂਰ। ਮੇਰੇ ਮਨ 'ਚ ਇੱਕ ਹੀ ਸੀ ਵੀ ਆਪਣਾ ਕੰਮ ਸਟਾਰਟ ਕਰਨਾ, ਭਾਵੇਂ ਛੋਟਾ ਕਰੀਏ। ਇਹੀ ਲੋਕੇਸ਼ਨ 'ਤੇ ਜਾਂ ਕੋਈ ਵੀ ਕਿਸੇ ਵੀ ਲੋਕੇਸ਼ਨ 'ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਯਾਰ ਸ਼ਰਮ ਨਹੀਂ ਹੈਗੀ, ਇਹ ਕੰਮ ਕਰਨਾ ਜ਼ਿੰਦਗੀ 'ਚ ਅਤੇ ਪਰਮਾਤਮਾ ਦੀ ਕਿਰਪਾ ਨਾਲ ਹੱਡ ਪੈਰ ਵਧੀਆ ਚੱਲਦੇ ਆ ਅਤੇ ਕਰਦੇ ਰਹਾਂਗੇ।
ਇੱਕ ਪਾਸੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਨੂੰ ਭੱਜ ਰਹੇ ਆ ਤੇ ਇਹ ਗੱਲ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਤਾਂ ਕੰਮਕਾਜ ਨਹੀਂ ਹੈਗਾ, ਪੰਜਾਬ ਦੇ ਵਿੱਚ ਰਹਿ ਕੇ ਅਸੀਂ ਆਪਦਾ ਭਵਿੱਖ ਨਹੀਂ ਬਣਾ ਸਕਦੇ, ਅਸੀਂ ਤਰੱਕੀ ਨਹੀਂ ਕਰ ਸਕਦੇ। ਤਾਂ ਆਪਣੇ ਮਾਂ-ਬਾਪ ਦੇ ਉੱਤੇ ਪ੍ਰੈਸ਼ਰ ਤੱਕ ਪਾਇਆ ਜਾਂਦਾ, ਜ਼ਮੀਨਾਂ ਤੱਕ ਗਹਿਣੇ ਹੋ ਜਾਂਦੀਆਂ ਨੇ, ਪਰ ਉਹ ਕਹਿੰਦੇ ਇੱਥੇ ਕੰਮ ਨਹੀਂ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸੋਨੇ ਦੀ ਚਿੜੀ ਆ ਤੇ ਪੰਜਾਬ ਦੇ ਵਿੱਚ ਰਹਿ ਕੇ ਵੀ ਤੁਸੀਂ ਆਪਣਾ ਗੁਜ਼ਾਰਾ ਕਰ ਸਕਦੇ ਹੋ, ਤਰੱਕੀ ਕਰ ਸਕਦੇ ਹੋ। ਗੁਰਦਾਸ ਮਾਨ ਦਾ ਇੱਕ ਗਾਣਾ ਆਇਆ, ਉਸ ਦੇ ਵਿੱਚ ਦੋ ਬੜੇ ਹੀ ਪਿਆਰੀਆਂ ਜਿਹੀਆਂ ਲਾਈਨਾਂ ਨੇ। ਉਹਨਾਂ ਨੇ ਕਿਹਾ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਹਮੇਸ਼ਾ ਛੋਟੀ ਵੱਡੀ ਹੁੰਦੀ ਆ। ਉਸ ਨੂੰ ਸੱਚ ਸਾਬਿਤ ਕਰ ਦਿਖਾਇਆ ਇੱਕ ਅਜਿਹੇ ਹੀ ਨੌਜਵਾਨ ਦੀ ਕਹਾਣੀ ਆ, ਜਿਸ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ। ਪਟਿਆਲਾ ਯੂਨੀਵਰਸਿਟੀ ਦੇ ਬਾਹਰ ਇਹ ਨੌਜਵਾਨ ਦਿਨ ਦੇ ਵੇਲੇ ਤਾਂ ਚਾਹ ਦਾ ਕੰਮ ਕਰਦਾ, ਚਾਹ ਦੀ ਸਟਾਲ ਲਾਉਂਦਾ ਅਤੇ ਸ਼ਾਮ ਦੇ ਵੇਲੇ ਸਰਦੀਆਂ ਦਾ ਮੌਸਮ ਆ ਤਾਂ ਇਸ ਵੀਰ ਦੇ ਵੱਲੋਂ ਜਿਹੜਾ ਕਿ ਸੂਪ ਦਾ ਕੰਮ ਕੀਤਾ ਜਾਂਦਾ, ਸੂਪ ਦੀ ਸਟਾਲ ਲਗਾਈ ਜਾਂਦੀ ਹੈ। ਗੱਲਬਾਤ ਕਰਾਂਗੇ ਵੀਰ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਕਿਵੇਂ ਆਇਆ। ਅਕਸਰ ਨੌਜਵਾਨ ਤਾਂ ਜਿਹੜੀ ਸੰਗ ਮੰਨਦੇ ਆ ਯੂਨੀਵਰਸਿਟੀ ਦੇ ਬਾਹਰ, ਜਿੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪੜ੍ਹਦੇ ਹੋਣ ਅਤੇ ਹੋਰ ਕੁੜੀਆਂ ਵੀ ਪੜ੍ਹਦੀਆਂ, ਤੇ ਮੁੰਡੇ ਤਾਂ ਵੈਸੇ ਹੀ ਕੁੜੀਆਂ ਤੋਂ ਸੰਗ ਜਾਂਦੇ ਆ, ਘਰਾਂ 'ਚ ਨਹੀਂ ਕੰਮ ਕਰਦੇ, ਤੇ ਬਾਈ ਤਾਂ ਸਟਾਲ ਲਾਈ ਬੈਠਾ ਗਾ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ, ਤੁਸੀਂ ਦੱਸੋ?
ਬਾਈ ਕੀ ਨਾਮ ਆ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਅੱਛਾ ਬਾਈ, ਇਹ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆਇਆ ਯਾਰ ਵੀ ਆਹ ਕੰਮ ਕਰਨਾ ਗਾ, ਸਟਾਲ ਲਾਉਣੀ ਆ ਹਨਾ ਵੀ ਇਸ ਤਰੀਕੇ ਦੇ ਨਾਲ?
ਆਈਡੀਆ ਵੀਰੇ ਕਾਫੀ ਜਗ੍ਹਾ ਜੋਬਸ ਵਗੈਰਾ ਕੀਤੀਆਂ ਅਤੇ ਵਧੀਆ ਫੀਲ ਜਿਹਾ ਨਹੀਂ ਹੁੰਦਾ ਸੀ, ਅਤੇ ਫਿਰ ਮੇਰੇ ਮਨ 'ਚ ਇੱਕ ਇਹ ਸੀ ਵੀ ਆਪਣਾ ਕੰਮ ਸਟਾਰਟ ਕਰਨਾ, ਭਾਵੇਂ ਛੋਟਾ ਕਰੀਏ ਪਰ
ਬਾਈ ਕੀ ਸਟੱਡੀ ਕੀ ਕੀਤੀ ਹੈ ਤੁਸੀਂ?
ਵੀਰੇ ਮੈਂ ਗ੍ਰੈਜੂਏਸ਼ਨ ਕਰਦਾ ਸੀ ਅਤੇ ਆਪਣੀ ਅਧੂਰੀ ਰਹਿ ਗਈ ਵਿੱਚੇ, ਹਾਲਾਤ ਕੁਝ ਇੱਦਾਂ ਦੇ ਸੀ ਉਦੋਂ। ਅਤੇ ਹੁਣ
ਕੀ ਕਾਰਨ ਕੀ ਬਣ ਗਏ, ਕਿਉਂ ਪੜ੍ਹਾਈ ਅਧੂਰੀ ਰਹਿ ਜਾਂਦੀ ਹੈ ਤੁਹਾਡੀ?
ਕਾਰਨ ਇਹੀ ਬਸ ਮਜਬੂਰੀਆਂ ਹੁੰਦੀਆਂ ਸਾਡੇ ਵਰਗੇ ਆਮ ਜਿਹੇ ਘਰਾਂ ਦੇ ਮੁੰਡਿਆਂ ਨੂੰ, ਸਾਰਾ ਕੁਝ ਦੇਖਣਾ ਪੈਂਦਾ ਬਈ।
ਅੱਛਾ ਬਾਈ, ਤੁਸੀਂ ਯੂਨੀਵਰਸਿਟੀ ਦੇ ਬਾਹਰ ਲੋਕੇਸ਼ਨ ਹੀ ਕਿਉਂ ਚੁਣੀ ਹੈ ਨਾ? ਅਕਸਰ ਜਿਵੇਂ ਮੈਂ ਗੱਲ ਕੀਤੀ, ਮੁੰਡੇ ਤਾਂ ਸੰਗਦੇ ਹੁੰਦੇ ਆ ਯਾਰ ਵੀ ਸਾਨੂੰ ਉੱਥੇ ਕੰਮ ਕਰਨਾ ਪਊ, ਜੇ ਕੁੜੀਆਂ ਮੂਹਰੇ ਲੰਘਦੀਆਂ ਹੋਣ ਨਾ, ਬੰਦਾ ਆਪਦੇ ਬਾਰ 'ਚ ਖੜਾ ਕੰਮ ਨਹੀਂ ਕਰਦਾ। ਤੁਸੀਂ ਪੰਜਾਬੀ ਯੂਨੀਵਰਸਿਟੀ ਦੇ ਬਿਲਕੁਲ ਬਾਹਰ ਦੇ ਵਿੱਚ ਜਿਹੜਾ ਆਪਦੀ ਸਟਾਲ ਲਗਾਈ ਹੋਈ ਆ, ਤੁਹਾਡੇ ਨਹੀਂ ਦਿਮਾਗ ਦੇ ਵਿੱਚ ਇਹ ਖਿਆਲ ਆਏ ਕਦੇ?
ਸਾਨੂੰ ਬਈ ਇੱਕੋ ਗੱਲ ਸਿਖਾਈ ਗਈ ਆ ਹੁਣ ਤੱਕ ਵੀ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਅਤੇ ਆਪਾਂ ਉਹ ਗੱਲ ਨੂੰ ਫੋਲੋ ਕਰਦੇ ਹੋਏ ਇਹੀ ਲੋਕੇਸ਼ਨ 'ਤੇ ਜਾਂ ਕੋਈ ਵੀ ਕਿਸੇ ਵੀ ਲੋਕੇਸ਼ਨ 'ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਯਾਰ ਸ਼ਰਮ ਨਹੀਂ ਹੈਗੀ, ਇਹ ਕੰਮ ਕਰਨਾ ਜ਼ਿੰਦਗੀ 'ਚ, ਅਤੇ ਪਰਮਾਤਮਾ ਦੀ ਕਿਰਪਾ ਨਾਲ ਹੱਡ ਪੈਰ ਵਧੀਆ ਚੱਲਦੇ ਆ ਅਤੇ ਕਰਦੇ ਰਹਾਂਗੇ। ਕਿਸੇ ਗੱਲ ਦੀ ਸੰਗ ਨਹੀਂ, ਨਾ ਆਪਾਂ ਕੁੜੀਆਂ ਦਾ ਕੋਈ ਭੈ ਆ, ਨਾ ਕਿਸੇ ਰਿਸ਼ਤੇਦਾਰ ਦਾ ਬਾਈ।
ਅੱਛਾ ਬਾਈ, ਜ਼ਿਆਦਾਤਰ ਤਾਂ ਲੋਕ ਇਹ ਗੱਲ ਕਹਿ ਦਿੰਦੇ ਆ, ਨੌਜਵਾਨ ਅੱਜ ਦੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਉਹ ਕਹਿੰਦੇ ਪੰਜਾਬ 'ਚ ਤਾਂ ਕੰਮ ਹੀ ਨਹੀਂ ਹੈਗਾ, ਪੰਜਾਬ 'ਚ ਰਹਿ ਕੇ ਤਰੱਕੀ ਨਹੀਂ ਹੋ ਸਕਦੀ, ਜੇ ਤਰੱਕੀ ਕਰਨੀ ਆ ਤਾਂ ਕੈਨੇਡਾ ਚਲੇ ਜਾਓ, ਅਮਰੀਕਾ ਚਲੇ ਜਾਓ ਜਾਂ ਕਿਸੇ ਹੋਰ ਬਾਹਰਲੇ ਮੁਲਕ ਦੇਸ਼ ਚਲੇ ਜਾਓ, 20-25 ਲੱਖ ਰੁਪਈਆ ਲਾਓ ਤੇ ਵੀਜ਼ਾ ਲਓ ਆਪਦਾ, ਉੱਧਰ ਜਾਓ ਤੇ ਤਰੱਕੀ ਕਰੋ।
ਇਹ ਤਾਂ ਵੀਰੇ ਆਪਣੀ ਸੋਚ ਹੁੰਦੀ ਹੈ। ਕਈ ਲੋਕ ਆਪਣੇ ਪੰਜਾਬ 'ਚ ਕਾਮਯਾਬ ਹੋਏ ਬੈਠੇ ਆ ਬਈ ਯਾਰ, ਉਹਨਾਂ ਨੇ ਮਿਹਨਤ ਕੀਤੀ ਹੈ, ਕਿਸੇ ਦਾ ਦੁੱਧ ਦਾ ਕੰਮ ਹੈ, ਕਿਸੇ ਦਾ ਹੈ ਨਾ, ਕਾਫੀ ਤਰ੍ਹਾਂ ਦੇ ਬਿਜ਼ਨਸ ਹੈ, ਅਤੇ ਹਰੇਕ ਤਰ੍ਹਾਂ ਦੀ ਜ਼ਰੂਰੀ ਨਹੀਂ ਹੈਗਾ ਵੀ ਬੰਦਾ ਬਾਹਰ ਜਾ ਕੇ ਕਾਮਯਾਬ ਹੋਵੇਗਾ। ਕਈ ਬਾਹਰੋਂ ਵਾਪਸ ਆ ਕੇ ਇੱਥੇ ਰੋ ਵੀ ਰਹੇ ਆ ਵੀ ਅਸੀਂ 40-40 ਲੱਖ ਰੁਪਏ ਲਾ ਕੇ ਜੰਗਲਾਂ 'ਚ ਫਸ ਗਏ, ਡੋਂਕੀਆਂ ਲਾ ਕੇ ਹੈ ਨਾ, ਘਾਟੇ ਪੈ ਗਏ, ਕਰਜ਼ੇ ਸਿਰ ਚੜ੍ਹ ਗਏ, ਕਈ ਸੁਸਾਈਡ ਵੀ ਕਰ ਲੈਂਦੇ ਆ ਬਈ। ਮੈਂ ਇਹੀ ਹੈ ਨਾ ਵੀ ਸ਼ੁਰੂਆਤ ਕਰੋ, ਜ਼ੀਰੋ ਤੋਂ ਕਰੋ, ਭਾਵੇਂ ਤੁਹਾਡੇ ਕੋਲ ਚਾਰ ਪੈਸੇ ਹੈਗੇ ਆ ਭਾਵੇਂ ਨਹੀਂ, ਹੌਲੀ ਹੌਲੀ ਪਰਮਾਤਮਾ ਬਾਂਹ ਫੜਦਾ, ਅਤੇ ਇੱਦਾਂ ਹੀ ਬਸ ਆਪਾਂ ਵੀ ਆਪਣਾ ਬਿਜ਼ਨਸ ਸਟਾਰਟ ਕੀਤਾ ਬਾਈ।
ਅੱਛਾ ਬਾਈ, ਜੇਕਰ ਗੱਲ ਕਰੀਏ ਤੁਸੀਂ ਇਹ ਬਿਜ਼ਨਸ ਜਿਹੜਾ ਕਰ ਰਹੇ ਹੋ, ਕਿੰਨਾ ਕੁ ਇਨਵੈਸਟਮੈਂਟ ਇਹਦੇ ਤੇ ਆ ਗਈ ਸੀ ਸ਼ੁਰੂਆਤ ਦੇ ਵਿੱਚ, ਤੁਸੀਂ ਜਦੋਂ ਕਰਨ ਦਾ ਸੋਚਿਆ ਇਹਦੇ ਬਾਰੇ?
ਇਨਵੈਸਟਮੈਂਟ ਦਾ ਇੱਦਾਂ ਵੀਰੇ ਹੁਣ ਤੱਕ ਤਾਂ ਆਪਣਾ ਆਈ ਚਲਾਈ ਵਧੀਆ ਚੱਲੀ ਜਾਂਦੀ ਆ, ਵੀ ਘਰਦਿਆਂ ਨੂੰ ਤੰਗ ਨਹੀਂ ਕਰਦੇ, ਅਤੇ ਆਪਣਾ ਜਿੰਨੇ ਕੁ ਬਣਦੇ ਆ, ਜਿੰਨੀ ਕੁ ਦਿਹਾੜੀ ਪੈਂਦੀ ਆ, ਉਹਦੇ ਸ਼ੁਕਰਗੁਜ਼ਾਰ ਆ ਰੱਬ ਦਾ।
ਗੁਜ਼ਾਰਾ ਹੋ ਜਾਂਦਾ ਗਾ?
ਵਧੀਆ ਚੱਲੀ ਜਾਂਦਾ ਬਈ, ਠੀਕ ਹੈ।
ਅੱਛਾ ਬਾਈ, ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਜਾਂ ਯਾਰ ਦੋਸਤ ਕਮੈਂਟ ਬਾਜ਼ੀਆਂ ਨਹੀਂ ਕਰਦੇ, ਯਾਰ ਹੁਣ ਤੂੰ ਚਾਹ ਵੇਚਿਆ ਕਰੇਗਾ, ਹੁਣ ਤੂੰ ਭਾਂਡੇ ਮਾਂਜਿਆ ਕਰੇਗਾ, ਯਾਰ ਲੋਕਾਂ ਦੀ ਜੂਠ ਮਾਂਜਿਆ ਕਰੇਗਾ? ਇਸ ਤਰ੍ਹਾਂ ਦੀਆਂ ਅਕਸਰ ਮੁਹੱਲਿਆਂ 'ਚ ਸਾਡੇ ਘਰਾਂ ਦੇ ਵਿੱਚ ਇਹ ਗੱਲਾਂ ਹੋ ਜਾਂਦੀਆਂ ਜਦੋਂ ਕੋਈ ਮੁੰਡਾ ਇਸ ਰੇਹੜੀ ਲਾ ਲੇ ਜਾਂ ਕੋਈ ਸਟਾਲ ਲਾ ਲੇ, ਹਨਾ, ਇਸ ਤਰ੍ਹਾਂ ਦਾ ਕੰਮ ਕਰਦਾ ਹੈਗਾ।
ਇਹ ਤਾਂ ਵੀਰੇ ਸ਼ਰਮ ਦਾ ਕੱਪੜਾ ਤਾਂ ਮੈਂ ਪਾੜ ਕੇ ਪਿੰਡੇ ਗੇਰ ਆਇਆ ਸੀ ਜਦੋਂ ਮੈਂ ਕੰਮ ਸਟਾਰਟ ਕਰਿਆ ਸੀ, ਅਤੇ ਉਹਦੇ ਬਾਅਦ ਫੱਕਰ ਜਿਹੇ ਸੁਭਾਅ ਨਾਲ ਬਸ ਕੰਮ ਸਟਾਰਟ ਕਰ ਲਿਆ ਸੀ। ਉਸ ਤੋਂ ਬਾਅਦ ਨਹੀਂ ਕੁਛ ਸੋਚਿਆ ਹੈਗਾ ਵੀ ਕੋਈ ਕੀ ਕਹਿੰਦਾ, ਕੋਈ ਛੱਡਦਾ, ਕੋਈ ਰਹਿੰਦਾ, ਹੈ ਨਾ। ਉਹਦੇ ਬਾਅਦ ਤਾਂ ਫੱਕਰ ਬਣ ਗਏ ਬਾਈ।
ਫੋਨ ਤਾਂ ਆਉਂਦੇ ਹੋਣਗੇ?
ਹਾਂਜੀ, ਫੋਨ ਵੀ ਆਈ ਜਾਂਦੇ ਆ, ਬਾਕੀ ਸੁਣਨ ਨੂੰ ਬਹੁਤ ਕੁਛ ਮਿਲਦਾ।
ਇੱਥੇ ਵੀ ਆ ਜਾਂਦੇ ਆ ਦੋਸਤ ਕਦੇ, ਝੇੜ ਝੂੜ ਤਾਂ ਨਹੀਂ ਕਰਦੇ, ਜਿਵੇਂ ਮਜ਼ਾਕ ਕਰਨ ਦੀ ਅਕਸਰ ਟੀਚਰ ਕਰਨ ਦੀ ਆਦਤ ਹੁੰਦੀ ਹੈ ਯਾਰਾਂ ਦੋਸਤਾਂ ਨੂੰ?
ਹਰ ਕੋਈ ਕਰਦਾ ਬਈ ਯਾਰ, ਪਰ ਆਪਾਂ ਸੁਣ ਲੈਂਦੇ ਹਾਂ ਕਿਉਂਕਿ ਆਪਣਾ ਪੇਸ਼ਾ ਅਤੇ ਕੰਮ ਇਹੀ ਆ ਬਈ, ਅਤੇ ਆਪਣਾ ਰੁਜ਼ਗਾਰ ਵੀ ਇਹੀ ਆ। ਆਪਾਂ ਚਾਹ ਵਾਲੇ ਹਾਂ ਅਤੇ ਚਾਹ ਵੇਚ ਰਹੇ ਹਾਂ ਬਈ। ਹਾਂਜੀ।
ਨਹੀਂ, ਚਾਹ ਵੇਚਣੀ ਮਾੜੀ ਗੱਲ ਨਹੀਂ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਹਿੰਦੇ ਕਿਸੇ ਸਮੇਂ ਚਾਹ ਵੇਚਦੇ ਹੁੰਦੇ ਸੀ, ਅੱਜ ਉਹ ਪ੍ਰਧਾਨ ਮੰਤਰੀ ਬਣੇ ਬੈਠੇ ਆ। ਤਾਂ ਤੁਸੀਂ ਵੀ, ਮੈਂ ਕਹਿਣਾ ਪਰਮਾਤਮਾ ਨੇ ਜੇ ਕਿਰਪਾ ਕੀਤੀ, ਕੀ ਪਤਾ ਤੁਹਾਨੂੰ ਵੀ ਕੱਲ੍ਹ ਨੂੰ ਮੌਕਾ ਮਿਲ ਜੇ, ਪ੍ਰਧਾਨ ਮੰਤਰੀ ਨਹੀਂ ਤਾਂ ਕੋਈ ਵੱਡੇ ਲੈਵਲ ਦੇ ਉੱਤੇ ਕੋਈ ਹੋਰ ਅਹੁਦਾ ਮਿਲ ਸਕਦਾ। ਤੇ ਬਾਈ ਅਖੀਰਲਾ ਸਵਾਲ ਲਵਾਂਗਾ, ਸਟੱਡੀ ਕਿੱਥੋਂ ਕੀਤੀ ਹੈ, ਪੜ੍ਹਾਈ ਕਿੱਥੋਂ ਕੀਤੀ ਹੈ?
ਹੁਣ ਤੱਕ ਦਾ ਵੀਰੇ ਮੇਰੀ ਬਹਾਦਰਗੜ੍ਹ ਸਕੂਲ 'ਚੋਂ ਰਹੀ ਹੈ, ਬਾਕੀ ਗ੍ਰੈਜੂਏਸ਼ਨ ਮੈਂ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਪਣਾ ਹਾਂਜੀ, ਪੰਜਾਬੀ ਯੂਨੀਵਰਸਿਟੀ 'ਚ, ਅਤੇ ਹੁਣ ਤੱਕ ਦਾ ਅਧੂਰਾ ਹੀ ਰਿਹਾ ਸਫ਼ਰ ਗ੍ਰੈਜੂਏਸ਼ਨ ਦਾ।
ਇਸੇ ਯੂਨੀਵਰਸਿਟੀ ਪੜ੍ਹਨ ਦੀ ਕੋਸ਼ਿਸ਼? ਅੱਛਾ, ਫਿਰ ਟੀਚਰ ਵੀ ਆਉਂਦੇ ਹੋਣਗੇ ਲੰਘਦੇ ਟੱਪਦੇ, ਜਿਨ੍ਹਾਂ ਦੇ ਕੋਲੇ ਪੜ੍ਹਦੇ ਸੀਗੇ ਹਨਾ, ਉਹ ਵੀ ਮੁਲਾਕਾਤ ਕਰਕੇ ਜਾਂਦੇ ਹੋਣਗੇ। ਕਦੇ ਆਏ ਆ ਕੋਈ ਅਧਿਆਪਕ, ਕਿਸੇ ਨੇ ਆ ਕੇ ਕਿਹਾ ਯਾਰ ਵੀ ਤੂੰ ਆਹ ਕੰਮ ਕਰ ਲਿਆ ਨਾ, ਪੜ੍ਹ ਲੈਂਦਾ ਜਾਂ ਕੁਝ ਹੋਰ ਵਧੀਆ ਕਰ ਲੈਂਦਾ? ਕਿਉਂਕਿ ਅਧਿਆਪਕ ਇਹੋ ਹਮੇਸ਼ਾ ਚਾਹੁੰਦੇ ਹੁੰਦੇ ਆ ਵੀ ਯਾਰ ਸਾਡਾ ਬੱਚਾ ਕੋਈ ਵਧੀਆ ਮੁਕਾਮ ਤੇ ਪਹੁੰਚੇ।
ਪਹਿਲੀ ਤੋਂ ਪੰਜਵੀਂ ਤੱਕ ਵਾਲੇ ਮਿਲੇ ਨੇ ਅਤੇ ਛੇਵੀਂ ਤੋਂ ਦਸਵੀਂ ਤੱਕ ਵਾਲੇ ਮਿਲੇ ਨੇ ਅਤੇ ਪਲੱਸ 2 ਤੋਂ ਗ੍ਰੈਜੂਏਸ਼ਨ ਤੱਕ ਵਾਲੇ ਸਾਰੇ ਮਿਲੇ ਨੇ ਬਾਈ।
ਸਾਰੇ ਮਿਲੇ ਆ।
ਹੌਸਲਾ ਦਿੰਦੇ ਨੇ ਅਤੇ ਉਹ ਪੜ੍ਹੇ ਲਿਖੇ ਬੰਦੇ ਨੂੰ ਪਤਾ ਹੁੰਦਾ ਹੈ ਨਾ ਵੀ ਕਿਸ ਤਰੀਕੇ ਨਾਲ ਗੱਲ ਕਰਨੀ ਆ। ਹੁਣ ਕੋਈ ਆਪਣੇ ਪਿੰਡਾਂ 'ਚ ਹੈ ਨਾ ਹੁੰਦੇ ਆ ਸ਼ਰੀਕ ਚਾਚੇ ਤਾਏ ਜਾਂ ਹੋਰ ਹੈ ਨਾ, ਉਹਨਾਂ ਨੇ ਤਾਂ ਫਿਰ ਤੁਹਾਨੂੰ ਪਤਾ ਆ ਮਿੱਟੀ ਕੁੱਟਣੀ ਹੁੰਦੀ ਆ ਅਤੇ ਕੁੱਟ ਲੈਂਦੇ ਆ ਫਿਰ। ਸਾਰਾ ਕੁਛ ਬਾਈ ਜ਼ਿੰਦਗੀ ਸੁਣਨ ਨੂੰ ਮਿਲਦਾ, ਬਸ ਕਦੇ ਡੋਲਿਓ ਨਾ। ਅਤੇ ਕੋਈ ਵੀ ਤੁਹਾਡੇ ਬਾਰੇ ਜਦੋਂ ਬੰਦੇ ਦੀ ਬਦਨਾਮੀ ਸਟਾਰਟ ਹੋ ਜਾਏ ਨਾ, ਸਮਝ ਲਓ ਤਰੱਕੀ ਸ਼ੁਰੂ ਆ। ਜਦ ਹੁਣ ਮੰਨ ਲਓ ਕੋਈ ਵੀ ਬੰਦਾ ਜਦੋਂ ਉਹਦੀ ਲੋਕ ਬਦਨਾਮੀ ਕਰਨ ਲੱਗ ਜਾਣ, ਤਾਂ ਸਮਝ ਲਓ ਰੱਬ ਨੇ ਉਹਦੇ ਜ਼ਿੰਦਗੀ ਦੇ ਦਰਵਾਜ਼ੇ ਖੋਲ੍ਹਣੇ ਸ਼ੁਰੂ ਕਰਤੇ।
ਇੱਥੇ ਫਿਰ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਕੰਮ ਕਰਦੇ ਹੋ, ਕਦੋਂ ਤੋਂ ਸ਼ੁਰੂਆਤ ਕਰ ਲੈਂਦੇ ਹੋ ਤੇ ਸ਼ਾਮ ਰਾਤ ਨੂੰ ਕਿੰਨੇ ਵਜੇ ਤੱਕ ਹੁੰਦੇ ਹੋ?
ਵੀਰੇ ਫਿਲਹਾਲ ਤਾਂ ਹੁਣ ਆਪਾਂ ਜਾਂਦੇ ਹਾਂ ਰਾਤ ਨੂੰ ਲੇਟ, ਸੁਬਾਹ ਮੈਂ ਥੋੜ੍ਹਾ ਲੇਟ ਆਉਂਦਾ, 9 ਵਜੇ ਤੋਂ ਲੈ ਕੇ ਆਪਣਾ 5 ਵਜੇ ਤੱਕ ਆਪਣੀ ਚਾਹ ਹੁੰਦੀ ਹੈ ਅਤੇ 6 ਤੋਂ ਲੈ ਕੇ 10, 9:30, 9:30, 10 ਵਜੇ ਤੱਕ ਆਪਣਾ ਸੂਪ ਹੁੰਦਾ।
ਅੱਛਾ, ਸੂਪ ਕਿਹੜਾ ਤੁਸੀਂ ਤਿਆਰ ਕਰਦੇ ਹੋ? ਇਕੱਲਾ ਵੈਜ ਸੂਪ ਹੀ ਹੁੰਦਾ ਜਾਂ ਚਿਕਨ ਸੂਪ ਵਗੈਰਾ ਵੀ ਕਰਦੇ ਹੋ, ਜਾਂ ਆਂਡਾ ਸੂਪ, ਜਿਵੇਂ ਕਹਿ ਦਈਏ ਆਂਡਾ ਕੜੀਆਂ ਵੀ ਹੁੰਦੀਆਂ, ਹੋਰ ਕਾਫੀ ਕੁਛ ਅੱਜ ਕੱਲ੍ਹ ਚੱਲਦਾ ਹੈਗਾ?
ਫਿਲਹਾਲ ਵੀਰੇ ਆਪਾਂ ਚਿਕਨ ਵਗੈਰਾ ਦਾ ਕੁਛ ਸੋਚਿਆ ਨਹੀਂ ਹੈਗਾ ਅਤੇ ਆਪਣਾ ਵੈਜ ਆ, ਚਨਾ ਸੂਪ ਹੈ, ਬਾਕੀ ਮਿਕਸ ਵੈਜ ਕਰ ਲਾਂਗੇ, ਟਮਾਟਰ ਸੂਪ ਕਰ ਲਾਂਗੇ, ਹੌਲੀ ਹੌਲੀ ਐਡ ਕਰ ਲਾਂਗੇ ਬਾਈ।
ਅੱਜ ਕੱਲ੍ਹ ਤਾਂ ਚਾਹਾਂ ਵੀ ਕਹਿੰਦੇ ਸਪੈਸ਼ਲ ਆਉਣ ਲੱਗ ਗਈਆਂ ਹਨਾ, ਜਿਵੇਂ ਰੋਜ਼ ਟੀ, ਬਲੈਕ ਟੀ, ਬੜੀਆਂ ਚਾਹ ਆਉਣ ਲੱਗ ਗਈਆਂ। ਤੁਸੀਂ ਵੀ ਕੋਈ ਸਪੈਸ਼ਲ ਬਣਾਉਣੇ ਹੋ ਕੁਝ ਚਾਹ ਦੇ ਵਿੱਚ, ਤੁਹਾਡਾ ਵੀ ਕੋਈ ਵੱਖਰਾ ਟੇਸਟ ਹੋਏਗਾ?
ਬਈ ਮੈਂ ਆਪਣਾ ਟੇਸਟ ਫਿਲਹਾਲ ਹੁਣ ਤੱਕ ਜਿੰਨਾ ਕੁ ਕਰਿਆ ਤਿਆਰ ਅਤੇ ਉਹ ਲੋਕਾਂ ਨੂੰ ਪਸੰਦ ਆਉਣ ਲੱਗਿਆ। ਮੇਨ ਗੱਲ ਫਲੇਵਰ ਦੀ ਆ, ਉਹ ਮੈਂ ਥੋੜ੍ਹਾ ਜਿਹਾ ਆਪਣਾ ਕਾਊਂਟਰ ਵਗੈਰਾ 'ਚ ਐਡ ਔਨ ਕਰਾਂਗਾ, ਕੁੱਲੜ ਵਗੈਰਾ ਦੀ ਚਾਹ ਐਡ ਕਰਾਂਗਾ, ਗੁੜ ਵਾਲੀ ਐਡ ਕਰਾਂਗਾ। ਉਸ ਤੋਂ ਬਾਅਦ ਬਈ ਆਪਾਂ ਸਾਰਾ ਕੁਛ ਐਡ ਕਰ ਲਾਂਗੇ। ਹੌਲੀ ਹੌਲੀ ਸਫ਼ਰ ਜਾਰੀ ਆ ਜ਼ਿੰਦਗੀ ਦਾ, ਦੱਬਦੇ ਨਹੀਂ ਪਰ ਉੱਠਾਂਗੇ ਜ਼ਰੂਰ।
ਜੀ ਬਿਲਕੁਲ, ਜਜ਼ਬਾ ਇਹੀ ਹੋਣਾ ਚਾਹੀਦਾ ਸਾਡੇ ਪੰਜਾਬ ਦੇ ਨੌਜਵਾਨਾਂ 'ਚ। ਬਾਈ 'ਚ ਬਹੁਤ ਵਧੀਆ ਜਜ਼ਬਾ ਤੇ ਸਭ ਤੋਂ ਵੱਡੀ ਗੱਲ ਬਾਈ ਸਰਦਾਰ ਆ, ਸੋਹਣੀ ਦਸਤਾਰ ਸਜਾਉਂਦਾ ਗਾ ਬਾਈ। ਤੇ ਮੈਨੂੰ ਖੁਸ਼ੀ ਹੋਈ ਜਦੋਂ ਮੈਂ ਬਾਈ ਨੂੰ ਦੇਖਿਆ ਤੇ ਮੈਂ ਸੋਚਿਆ ਵੀ ਦਰਸ਼ਕਾਂ ਦੇ ਤੱਕ, ਸਾਡੇ ਉਹਨਾਂ ਨੌਜਵਾਨਾਂ ਤੱਕ ਇਹ ਕਹਾਣੀ ਨੂੰ ਸਾਂਝਾ ਕੀਤਾ ਜਾਵੇ ਜਿਹੜੇ ਇਹ ਗੱਲਾਂ ਕਰਦੇ ਸੋਚਦੇ ਆ ਯਾਰ ਵੀ ਪੰਜਾਬ ਦੇ ਵਿੱਚ ਰਹਿ ਕੇ ਤਰੱਕੀ ਨਹੀਂ ਹੋ ਸਕਦੀ, ਪੰਜਾਬ 'ਚ ਕੰਮਕਾਜ ਨਹੀਂ ਹੈਗਾ, ਜਿਨ੍ਹਾਂ ਦੀ ਸੋਚ ਅੱਜ ਵੀ ਇਹ ਆ ਕਿ ਕੰਮ ਵੱਡੇ ਛੋਟੇ ਹੁੰਦੇ ਆ ਯਾਰ, ਸਾਡੇ ਲੈਵਲ ਦੇ ਕੰਮ ਨਹੀਂ, ਅਸੀਂ ਨਹੀਂ ਕਰ ਸਕਦੇ। ਜਿਵੇਂ ਬਾਈ ਨੇ ਕਿਹਾ, ਤਾਂ ਹੌਸਲਾ ਨਾ ਛੱਡੋ, ਲੋਕਾਂ ਦੀ ਪਰਵਾਹ ਨਾ ਕਰੋ, ਆਪਣੀ ਮੰਜ਼ਿਲ ਚੁਣੋ ਅਤੇ ਉਸ ਮੰਜ਼ਿਲ ਨੂੰ ਪਾਉਣ ਦੇ ਲਈ ਰਾਸੇ ਜਿਹੜਾ ਰਸਤਾ ਉਸ ਮੰਜ਼ਿਲ ਨੂੰ ਜਾਂਦਾ ਉਹਨੂੰ ਫੜ ਲਓ ਤੇ ਤੁਹਾਨੂੰ ਇੱਕ ਨਾ ਇੱਕ ਦਿਨ ਮੰਜ਼ਿਲ ਜ਼ਰੂਰ ਮਿਲ ਜਾਵੇਗੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ, ਕਮੈਂਟ ਕਰ ਦਿਓ ਤੇ ਬਾਈ ਦਾ ਹੌਸਲਾ ਜ਼ਰੂਰ ਵਧਾਇਓ। ਕੈਮਰਾ ਪਰਸਨ ਲੱਕੀ ਦੇ ਨਾਲ on air Rajdeep Singh Bhullar, Patiala.